ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੇ ਵੀਡੀਓ ਦੇ ਵਿੱਚ ਅਸੀਂ ਜਗਤਾਰ ਦੀ ਪਹਿਲੀ ਰਚਨਾ ਹਰ ਮੋੜ ਤੇ ਸਲੀਬਾਂ ਨੂੰ ਪੜ੍ਹ ਚੁੱਕੇ ਹਾਂ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਉਹਨਾਂ ਦੀ ਅਗਲੀ ਰਚਨਾ ਜਿਉਂਦੇ ਜੀ ਜੇ ਹਰ ਪਲ ਮੌਤ ਕਰੀਬ ਰਹੀ ਗਜ਼ਲ ਨੂੰ ਪੜ੍ਹਨ ਜਾ ਰਹੇ ਹਾਂ। ਇਸ ਦਾ ਮੁੱਖ ਜਿਹੜਾ ਹੈਗਾ ਉਦੇਸ਼ ਹੈ ਇਸ ਰਚਨਾ ਦਾ, ਇਸ ਗਜ਼ਲ ਦਾ, ਉਹ ਹੈ ਕਿ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸ਼ੁਰੂ ਤੋਂ ਲੈ ਕੇ ਹੀ ਮੌਤ ਦੇ ਸਾਏ, ਉਲਝਣਾਂ ਭਰੀ ਅਤੇ ਗਰੀਬੀ ਨਾਲ ਭਰੀ ਜ਼ਿੰਦਗੀ ਜਿਹੜੀ ਹੈ ਉਹ ਰਹੀ ਹੈ। ਸੋ ਹਾਕਮ ਹਮੇਸ਼ਾ ਜਿੰਦਾ ਦਿਲ ਲੋਕਾਂ ਦੇ ਦੁਸ਼ਮਣ ਹੀ ਬਣੇ ਰਹਿੰਦੇ ਨੇ, ਪਰ ਕੁਰਬਾਨੀਆਂ ਦੇ ਪੁਤਲੇ ਕਤਲਗਾਹ ਵਿੱਚ ਪਹੁੰਚ ਕੇ ਵੀ ਹੱਸਦੇ ਰਹਿੰਦੇ ਨੇ। ਸੋ ਆਓ ਆਪਾਂ ਪੜ੍ਹਦੇ ਹਾਂ ਜਿਉਂਦੇ ਜੀ ਜੇ ਹਰ ਪਲ ਮੌਤ ਕਰੀਬ ਰਹੀ। ਇਸ ਰਚਨਾ ਦੇ ਵਿੱਚ ਕਵੀ ਨੇ ਕਿਹਾ, ਜਿਉਂਦੇ ਜੀ ਜੇ ਹਰ ਪਲ ਸਾਡੇ ਮੌਤ ਕਰੀਬ ਰਹੀ, ਮੋਇਆਂ ਬਾਅਦ ਵੀ ਕਬਰ ਸਿਰਹਾਣੇ ਸਦਾ ਸਲੀਬ ਰਹੀ। ਕਵੀ ਕੀ ਕਹਿੰਦਾ ਕਿ ਅਗਰ ਜਿਉਂਦੇ ਜੀ ਵਿਅਕਤੀ ਦੇ, ਮਨੁੱਖ ਦੇ ਜਿਉਂਦੇ ਜੀ ਹਰ ਪਲ ਉਹਦੇ ਮੌਤ ਜਿਹੜੀ ਹੈ ਉਹ ਨੇੜੇ ਰਹਿੰਦੀ ਹੈ। ਮੋਇਆਂ ਬਾਅਦ ਵੀ ਕਬਰ ਸਿਰਹਾਣੇ ਸਦਾ ਸਲੀਬ ਰਹੀ। ਮੋਇਆਂ ਭਾਵ ਮਰਨ ਤੋਂ ਪਿੱਛੋਂ ਵੀ ਉਹਦੀ ਕਬਰ ਦੇ ਸਿਰਹਾਣੇ ਮੌਤ ਦੇ ਚਿੰਨ੍ਹ ਦਾ ਚਿੰਨ੍ਹ ਜਿਹੜਾ, ਜਿਹਨੂੰ ਸਲੀਬ ਕਿਹਾ, ਉਹ ਰਹਿੰਦਾ। ਭਾਵ ਇਸ ਜਬਰ ਜ਼ੁਲਮ ਦੀ ਦੁਨੀਆ ਦੇ ਵਿੱਚ ਮਨੁੱਖ, ਬੰਦਾ ਹਮੇਸ਼ਾ ਕਾਹਦੇ ਛਾਏ ਦੇ ਹੇਠ ਰਹਿੰਦਾ? ਮੌਤ ਦੇ ਡਰ ਦੇ ਛਾਏ ਦੇ ਹੇਠ ਹੀ ਜਿਹੜਾ ਹੈਗਾ ਉਹ ਰਹਿੰਦਾ। ਐਸੇ ਟੁੱਟ ਕੇ ਰਿਸ਼ਤੇ ਉਲਝੇ, ਫਿਰ ਕਦੀ ਨਾ ਸੁਲਝੇ, ਤੇਰੇ ਪਿੱਛੋਂ ਜੀਵਨ ਵਿੱਚ ਨਾ ਉਹ ਤਰਤੀਬ ਰਹੀ। ਹੁਣ ਕੀ ਕਹਿੰਦਾ ਕਿ ਐਸੇ ਟੁੱਟ ਕੇ ਰਿਸ਼ਤੇ ਉਲਝੇ, ਫਿਰ ਉਹ ਕਦੀ ਨਾ ਸੁਲਝੇ। ਕਵੀ ਕਹਿੰਦਾ ਕਿ ਐਸੇ ਸਾਡੇ ਰਿਸ਼ਤੇ ਜਿਹੜੇ ਨੇ ਉਹ ਟੁੱਟ ਕੇ ਐਸੇ ਉਲਝ ਗਏ ਨੇ ਕਿ ਮੁੜ ਦੁਬਾਰਾ ਕਦੇ ਵੀ ਉਹ ਸੁਲਝ ਨਹੀਂ ਸਕੇ। ਤੇਰੇ ਪਿੱਛੋਂ ਜੀਵਨ ਵਿੱਚ ਨਾ ਉਹ ਤਰਤੀਬ ਰਹੀ। ਭਾਵ ਤੇਰੇ ਜਾਣ ਤੋਂ ਮਗਰੋਂ ਵੀ ਉਹ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਪਹਿਲਾਂ ਵਰਗੀ ਤਰਤੀਬ ਜ਼ਿੰਦਗੀ ਜਿਹੜੀ ਆ ਉਹ ਨਹੀਂ ਰਹੀ। ਅੱਖਾਂ ਅੰਦਰ ਖਾਕ ਸਫ਼ਰ ਦੀ ਹਾਲੇ ਉੱਡਦੀ ਰਹਿੰਦੀ। ਖਾਕ, ਅੱਖਾਂ ਅੰਦਰ ਖਾਕ ਸਫ਼ਰ ਦੀ, ਖਾਕ ਭਾਵ ਮਿੱਟੀ। ਕਹਿੰਦਾ ਅਜੇ ਵੀ ਅੱਖਾਂ ਦੇ ਵਿੱਚ ਜੰਗਲ ਦੇ ਵਿੱਚੋਂ ਜੋ ਨਗਰ ਦੇ ਵਿੱਚੋਂ ਜੋ ਮਿੱਟੀ ਉੱਡ ਰਹੀ ਹੈ, ਖਾਕ ਉੱਡ ਰਹੀ ਹੈ, ਉਹ ਹਲੇ ਵੀ ਜਿਹੜੀ ਹੈ ਉੱਡਦੀ ਹੈ, ਅੱਖਾਂ ਵਿੱਚ ਉੱਡ ਰਹੀ ਹੈ। ਭਾਵ ਜੋ ਸਫ਼ਰ ਦੇ ਦੌਰਾਨ, ਜ਼ਿੰਦਗੀ ਦੇ ਸਫ਼ਰ ਦੇ ਦੌਰਾਨ ਜੋ ਦੁਸ਼ਵਾਰੀਆਂ ਝੱਲੀਆਂ, ਉਹਨਾਂ ਨੂੰ ਅਜੇ ਵੀ ਉਹ ਮਹਿਸੂਸ ਕਰ ਰਿਹਾ। ਵਣ ਚੋਂ ਆ ਕੇ, ਵਣ ਭਾਵ ਜੰਗਲ ਦੇ ਵਿੱਚੋਂ ਆ ਕੇ ਨਗਰੀ ਵਿੱਚ, ਨਗਰੀ ਭਾਵ ਨਗਰ ਦੇ ਵਿੱਚ ਉਹ ਵੀ ਉਹ ਤਹਿਜ਼ੀਬ ਰਹੀ। ਤਹਿਜ਼ੀਬ ਭਾਵ ਸੱਭਿਅਤਾ। ਕੀ ਕਹਿੰਦਾ ਕਿ ਵਣ ਚੋਂ ਆ ਕੇ ਨਗਰੀ ਵਿੱਚ ਵੀ ਉਹ ਤਹਿਜ਼ੀਬ ਰਹੀ। ਭਾਵ ਜੰਗਲ ਦੇ ਵਿੱਚੋਂ, ਵਣ ਦੇ ਵਿੱਚੋਂ ਆ ਕੇ ਨਗਰ ਦੇ ਵਿੱਚ ਆ ਕੇ ਵੀ ਉਹ ਤਹਿਜ਼ੀਬ ਜਿਹੜੀ ਹੈ, ਵਰਤਾਰਾ ਜਿਹੜਾ, ਸੱਭਿਆਚਾਰ ਜਿਹੜਾ, ਸੱਭਿਅਤਾ ਜਿਹੜੀ ਹੈ, ਉਹਦੀ ਤਹਿਜ਼ੀਬ ਜਿਹੜੀ ਹੈ ਉਹੀ ਰਹੀ ਹੈ। ਉਹ 'ਚ ਕੋਈ ਫਰਕ ਜਿਹੜਾ ਹੈਗਾ ਉਹ ਨਹੀਂ ਪਿਆ। ਕੱਚੇ ਘਰ ਕੱਚੇ ਹੀ ਦੀਵੇ, ਤੇਲ ਕਦੇ ਨਾ ਥੀਵੇ। ਕਦੇ ਹੀ ਥੀਵੇ, ਥੀਵੇ ਭਾਵ ਹੁੰਦਾ ਸੀਗਾ ਉਹਦੇ ਵਿੱਚ ਤੇਲ। ਕਹਿੰਦੇ ਕੱਚੇ ਘਰ ਕੱਚੇ ਹੀ ਦੀਵੇ, ਕਿ ਇਸ ਬਸਤੀ ਵਿੱਚ, ਇੱਥੇ ਨਗਰ ਵਿੱਚ ਜਿਹੜੇ ਲੋਕ ਰਹਿ ਰਹੇ ਆ, ਉਹਨਾਂ ਦੇ ਘਰ ਵੀ ਕੱਚੇ ਹੀ ਆ ਅਤੇ ਜਿਹੜੇ ਉਹ ਦੀਵੇ ਬਾਲ ਰਹੇ ਆ, ਉਹ ਦੀਵੇ ਵੀ ਜਿਹੜਾ ਹੈਗਾ ਉਹ ਕੱਚੇ ਆ। ਤੇਲ ਕਦੇ ਹੀ ਥੀਵੇ, ਤੇਲ ਜਿਹੜਾ ਹੈਗਾ ਉਹ ਪਰ ਕਦੇ ਹੀ ਦੇ ਹੀ ਹੁੰਦਾ ਉਹਦੇ ਵਿੱਚ। ਮੁੱਢ ਕਦੀਮੋਂ ਭਾਵ ਸ਼ੁਰੂ ਤੋਂ ਹੀ, ਜਦੋਂ ਤੋਂ ਦੁਨੀਆ ਬਣੀ ਆ, ਮੁੱਢ ਕਦੀਮੋਂ ਇਸ ਬਸਤੀ ਦੀ ਸ਼ਾਮ ਗਰੀਬ ਰਹੀ। ਕੀ ਕਹਿੰਦਾ ਕਿ ਸਦੀਆਂ ਤੋਂ ਹੀ ਇਸ ਬਸਤੀ ਦੀ ਜਿਹੜੀ ਸ਼ਾਮ ਹੈ ਉਹ ਕੀ ਰਹੀ ਆ? ਗਰੀਬ ਰਹੀ ਜਿਹੜੀ ਹੈ ਉਹ ਜ਼ਾਹਿਰ ਹੁੰਦੀ ਹੈ। ਜਿੰਦਾ ਦਿਲ ਲੋਕਾਂ ਦੇ ਹਾਕਮ ਆਦਿ ਜੁਗਾਦੋਂ ਦੁਸ਼ਮਣ। ਕਿ ਜਿਹੜੇ ਜ਼ਿੰਦਾ ਦਿਲ, ਦਰਿਆ ਦਿਲ ਲੋਕ ਨੇ, ਹਾਕਮ ਉਹਨਾਂ ਦੇ ਕੀ ਨੇ? ਆਦਿ ਜੁਗਾਦੋਂ ਭਾਵ ਸ਼ੁਰੂ ਤੋਂ ਹੀ ਕੀ ਬਣੇ ਰਹੇ ਨੇ? ਦੁਸ਼ਮਣ ਜਿਹੜੇ ਨੇ ਉਹ ਬਣੇ ਰਹੇ ਨੇ। ਇਹ ਦੁਨੀਆ ਦਿਲਦਾਰਾਂ ਦੀ ਹੈ ਸਦਾ ਰਕੀਬ ਰਹੀ। ਦਿਲਦਾਰ ਜਿਹੜੇ ਜ਼ਿੰਦਾ ਦਿਲ ਲੋਕ ਨੇ, ਇਹ ਦੁਨੀਆ ਜਿਹੜੀ ਆ ਦਿਲਦਾਰ ਲੋਕਾਂ ਦੀ ਸ਼ੁਰੂ ਤੋਂ ਕੀ ਰਹੀ ਆ? ਰਕੀਬ ਭਾਵ ਦੁਸ਼ਮਣ ਜਿਹੜੀ ਆ ਉਹ ਰਹੀ ਆ।
ਤਲਵਾਰਾਂ ਦੀਆਂ ਧਾਰਾਂ ਉੱਤੇ ਫੁੱਲ ਲਹੂ ਦੇ ਮਹਿਕੇ, ਮਕਤਲ ਵਿੱਚ ਵੀ ਫੁੱਲਾਂ ਦੀ ਰੁੱਤ ਬੜੀ ਕਰੀਬ ਰਹੀ। ਹੁਣ ਕੀ ਕਹਿੰਦਾ? ਤਲਵਾਰਾਂ ਦੀਆਂ ਧਾਰਾਂ ਉੱਤੇ ਫੁੱਲ ਲਹੂ ਦੇ ਮਹਿਕੇ, ਕਿ ਤਲਵਾਰ ਦੀ ਤਿੱਖੀ ਧਾਰ ਦੇ ਉੱਤੇ ਕੀ ਆ, ਲਹੂ ਦੇ ਫੁੱਲ ਜਿਹੜੇ ਨੇ ਉਹ ਮਹਿਕ ਰਹੇ ਨੇ। ਮਕਤਲ ਭਾਵ ਕਤਲਗਾਹ, ਮਕਤਲ ਵਿੱਚ ਵੀ ਫੁੱਲਾਂ ਦੀ ਰੁੱਤ ਬੜੀ ਕਰੀਬ ਰਹੀ। ਭਾਵ ਕਤਲਗਾਹ ਦੇ ਵਿੱਚ ਵੀ ਜਿਹੜੇ ਖਿੜੇ ਹੋਏ ਫੁੱਲ ਹੈ, ਉਹਨਾਂ ਦੀ ਰੁੱਤ ਜਿਹੜੀ ਹੈ ਉਹ ਬੜੀ ਹੀ ਨੇੜੇ ਜਿਹੜੀ ਹੈ ਉਹ ਰਹੀ ਹੈ। ਭਾਵ ਉਹਦੇ ਚਿਹਰੇ ਦੇ ਉੱਪਰ ਕਿਸੇ ਕਿਸਮ ਦੇ ਦੁੱਖ, ਉਦਾਸੀ ਦੇ ਨਿਸ਼ਾਨ ਜਿਹੜੇ ਆ ਉਹ ਨਹੀਂ ਜਿਹੜਾ ਹੈਗਾ ਉਹ ਦਿਖਾਈ ਦੇ ਰਹੇ।